ਕੁਝ ਹੀ ਘੰਟਿਆਂ ਦੇ ਵਿੱਚ ਜਿਹੜੀ ਝੀਲ ਦੀ ਡੂੰਘਾਈ ਸਿਰਫ 10 ਫੁੱਟ ਸੀ, ਇਹ ਡੂੰਘਾਈ ਵੱਧ ਕੇ 200 ਫੁੱਟ ਤੋਂ ਵੀ ਜ਼ਿਆਦਾ ਹੋ ਜਾਂਦੀ ਹੈ। ਹਾਲਾਤ ਇੰਨੇ ਜ਼ਿਆਦਾ ਖਤਰਨਾਕ ਹੋ ਗਏ ਸੀ ਕਿ ਝੀਲ ਦੇ ਨਾਲ ਜਿਹੜੀ ਨਹਿਰ ਜੁੜੀ ਹੋਈ ਸੀ, ਜਿਹੜੇ ਝੀਲ ਦੇ ਪਾਣੀ ਨੂੰ ਅੱਗੇ ਲੈ ਕੇ ਜਾਂਦੀ ਸੀ, ਉਹ ਨਹਿਰ ਦਾ ਪਾਣੀ ਹੀ ਝੀਲ ਦੇ ਵਿੱਚ ਵਾਪਸ ਆਉਣਾ ਸ਼ੁਰੂ ਹੋ ਗਿਆ। ਕੁਝ ਹੀ ਸੈਕਿੰਡ ਦੇ ਵਿੱਚ 3 ਤੋਂ 4 ਮੰਜ਼ਲਾ ਡਰਿਲਿੰਗ ਪਲੇਟਫਾਰਮ ਝੀਲ ਦੇ ਵਿੱਚ ਸਮਾ ਚੁੱਕਿਆ ਸੀ। ਇੱਥੇ ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਇਹ ਝੀਲ ਦੀ ਡੂੰਘਾਈ ਸਿਰਫ ਤੇ ਸਿਰਫ 10 ਫੁੱਟ ਸੀ, ਫਿਰ ਇਹ ਇੰਨਾ ਵੱਡਾ ਸਟਰਕਚਰ ਕਿੱਧਰ ਗਾਇਬ ਹੋ ਗਿਆ? ਅੱਜ ਤੁਸੀਂ ਲੇਕ ਪਨਿਓਰ ਨੂੰ ਦੇਖੋ ਤਾਂ ਪਾਣੀ ਬਿਲਕੁਲ ਸ਼ਾਂਤ ਨਜ਼ਰ ਆਉਂਦਾ ਹੈ, ਪਰ 1980 ਦੇ ਵਿੱਚ ਇਹ ਝੀਲ ਕੁਝ ਹੀ ਘੰਟਿਆਂ ਦੇ ਵਿੱਚ ਇੱਕ ਡਰਾਵਣੇ ਹਾਦਸੇ ਦਾ ਸ਼ਿਕਾਰ ਹੋ ਗਈ ਸੀ। ਉਸ ਦਿਨ ਅਚਾਨਕ ਹੀ ਇਹ ਸ਼ਾਂਤ ਝੀਲ ਦਾ ਪਾਣੀ ਇੱਕਦਮ ਬੜੀ ਤੇਜ਼ੀ ਨਾਲ ਘੁੰਮਣ ਲੱਗ ਜਾਂਦਾ ਹੈ ਤੇ ਝੀਲ ਦੇ ਅੰਦਰ ਇੱਕ ਬਹੁਤ ਵੱਡਾ ਪਾਣੀ ਦਾ ਚੱਕਰਵਾਤ ਆ ਜਾਂਦਾ ਹੈ। ਝੀਲ ਦੇ ਪਾਣੀ ਦੇ ਚੱਕਰਵਾਤ ਦਾ ਵਹਾਅ ਇੰਨਾ ਜ਼ਿਆਦਾ ਤੇਜ਼ ਹੁੰਦਾ ਹੈ ਕਿ ਆਲੇ ਦੁਆਲੇ ਦੀਆਂ ਜਿੰਨੀਆਂ ਵੀ ਚੀਜ਼ਾਂ ਹੁੰਦੀਆਂ ਨੇ, ਸਾਰੀਆਂ ਪਾਣੀ ਦੇ ਵਿੱਚ ਸਮਾਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਮਤਲਬ ਕਿ ਝੀਲ ਦਾ ਪਾਣੀ ਆਲੇ ਦੁਆਲੇ ਜਿੰਨੀਆਂ ਵੀ ਚੀਜ਼ਾਂ ਹੁੰਦੀਆਂ ਨੇ, ਉਹਨਾਂ ਨੂੰ ਝੀਲ ਦੇ ਅੰਦਰ ਖਿੱਚਣਾ ਸ਼ੁਰੂ ਕਰ ਦਿੰਦਾ ਹੈ। ਇੱਥੋਂ ਤੱਕ ਕਿ ਝੀਲ ਦੇ ਕਿਨਾਰੇ ਦੇ ਉੱਪਰ ਬਣਿਆ ਹੋਇਆ ਇੱਕ ਗਾਰਡਨ, ਜਿਹੜਾ ਤਕਰੀਬਨ 1 ਕਿੱਲੇ ਦੇ ਵਿੱਚ ਸੀ, ਉਹ ਵੀ ਸਾਰੇ ਦਾ ਸਾਰਾ ਝੀਲ ਦੇ ਅੰਦਰ ਚਲਾ ਜਾਂਦਾ ਹੈ। ਕੁਝ ਹੀ ਘੰਟਿਆਂ ਦੇ ਵਿੱਚ ਜਿਹੜੀ ਝੀਲ ਦੀ ਡੂੰਘਾਈ ਸਿਰਫ 10 ਫੁੱਟ ਸੀ, ਇਹ ਡੂੰਘਾਈ ਵੱਧ ਕੇ 200 ਫੁੱਟ ਤੋਂ ਵੀ ਜ਼ਿਆਦਾ ਹੋ ਜਾਂਦੀ ਹੈ। ਹਾਲਾਤ ਇੰਨੇ ਜ਼ਿਆਦਾ ਖਤਰਨਾਕ ਹੋ ਗਏ ਸੀ ਕਿ ਝੀਲ ਦੇ ਨਾਲ ਜਿਹੜੀ ਨਹਿਰ ਜੁੜੀ ਹੋਈ ਸੀ, ਜਿਹੜੇ ਝੀਲ ਦੇ ਪਾਣੀ ਨੂੰ ਅੱਗੇ ਲੈ ਕੇ ਜਾਂਦੀ ਸੀ, ਉਹ ਨਹਿਰ ਦਾ ਪਾਣੀ ਹੀ ਝੀਲ ਦੇ ਵਿੱਚ ਵਾਪਸ ਆਉਣਾ ਸ਼ੁਰੂ ਹੋ ਗਿਆ। ਮਤਲਬ ਕਿ ਨਹਿਰ ਦੇ ਪਾਣੀ ਦੀ ਦਿਸ਼ਾ ਹੀ ਉਲਟੀ ਹੋ ਗਈ। ਕਿੱਥੇ ਝੀਲ ਦੇ ਵਿੱਚੋਂ ਨਹਿਰ ਦੇ ਵਿੱਚ ਪਾਣੀ ਜਾਂਦਾ ਸੀ, ਹੁਣ ਨਹਿਰ ਦਾ ਪਾਣੀ ਝੀਲ ਦੇ ਵਿੱਚ ਪੈਣਾ ਸ਼ੁਰੂ ਹੋ ਗਿਆ ਸੀ। ਜਿਹੜੀ ਝੀਲ ਮਛੁਆਰੇ ਅਤੇ ਸਥਾਨਕ ਲੋਕਾਂ ਦੇ ਲਈ ਇੱਕ ਸ਼ਾਂਤ ਜਗ੍ਹਾ ਸੀ, ਕੁਝ ਹੀ ਘੰਟਿਆਂ ਦੇ ਵਿੱਚ ਉਹ ਇੱਕ ਬਹੁਤ ਵੱਡੇ ਟੋਏ ਦਾ ਰੂਪ ਲੈ ਚੁੱਕੀ ਸੀ। ਹੁਣ ਸਵਾਲ ਇਹ ਉੱਠਦਾ ਹੈ ਕਿ ਅਜਿਹਾ ਕਿਉਂ ਤੇ ਕਿਵੇਂ ਹੋਇਆ? ਕੀ ਇਹ ਕੋਈ ਕੁਦਰਤੀ ਘਟਨਾ ਸੀ ਜਾਂ ਫਿਰ ਇਸ ਦੇ ਵਿੱਚ ਇਨਸਾਨੀ ਗਲਤੀ ਸ਼ਾਮਲ ਸੀ? ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। 20 ਨਵੰਬਰ 1980 ਦਾ ਦਿਨ ਸੀ ਤੇ ਝੀਲ ਦੇ ਵਿਚਕਾਰ ਇੱਕ ਬਹੁਤ ਵੱਡਾ ਡਰਿਲਿੰਗ ਕਰਨ ਵਾਲਾ ਪਲੇਟਫਾਰਮ ਲੱਗਿਆ ਹੋਇਆ ਸੀ। ਇਹ ਡਰਿਲਿੰਗ ਪਲੇਟਫਾਰਮ ਟੈਕਸਕੋ ਆਇਲ ਕੰਪਨੀ ਨੇ ਝੀਲ ਦੇ ਬਿਲਕੁਲ ਵਿਚਾਲੇ ਲਾਇਆ ਸੀ। ਡਰਿਲਿੰਗ ਪਲੇਟਫਾਰਮ ਦੇ ਨਾਲ ਟੈਕਸਕੋ ਕੰਪਨੀ ਝੀਲ ਦੇ ਥੱਲਿਓਂ ਤੇਲ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ। ਅਸਲ ਦੇ ਵਿੱਚ ਝੀਲ ਦੇ ਥੱਲੇ ਇਹ ਟੈਕਸਕੋ ਕੰਪਨੀ ਨੂੰ ਇੱਕ ਵਿਸ਼ਾਲ ਜਾਂ ਕਹੀਏ ਬਹੁਤ ਵੱਡਾ ਨਮਕ ਦਾ ਗੁੰਬਦ ਮਿਲਦਾ ਹੈ, ਜਿਹਨੂੰ ਆਪਾਂ ਸਾਲਟ ਡੋਮ ਵੀ ਕਹਿ ਦਿੰਦੇ ਹਾਂ। ਵਿਗਿਆਨਕਾਂ ਦਾ ਮੰਨਣਾ ਹੈ ਕਿ ਜਿੱਥੇ ਸਾਲਟ ਡੋਮ ਹੁੰਦਾ ਹੈ, ਯਾਨੀ ਕਿ ਨਮਕ ਦਾ ਗੁੰਬਦ ਹੁੰਦਾ ਹੈ, ਇਸ ਦੇ ਆਲੇ ਦੁਆਲੇ ਕੁਦਰਤੀ ਤੇਲ ਦੇ ਭੰਡਾਰ ਹੁੰਦੇ ਨੇ। ਜਾਂਚ ਦੇ ਵਿੱਚ ਕੁਝ ਇਦਾਂ ਦੇ ਸੰਕੇਤ ਵੀ ਮਿਲਦੇ ਨੇ ਜਿਨ੍ਹਾਂ ਦੇ ਨਾਲ ਪਤਾ ਲੱਗਦਾ ਹੈ ਕਿ ਇਸ ਝੀਲ ਦੇ ਥੱਲੇ ਤੇਲ ਮੌਜੂਦ ਹੋ ਸਕਦਾ ਹੈ। ਇਸ ਲਈ ਟੈਕਸਕੋ ਕੰਪਨੀ ਫੈਸਲਾ ਕਰਦੀ ਹੈ ਝੀਲ ਦੇ ਬਿਲਕੁਲ ਵਿਚਕਾਰ ਡਰਿਲਿੰਗ ਕਰਨ ਦਾ। ਡਰਿਲਿੰਗ ਕਰਨ ਵਾਲੀ ਟੀਮ ਦੇ ਵਿੱਚ ਪ੍ਰੋਫੈਸ਼ਨਲ ਤੇ ਐਕਸਪੀਰੀਅੰਸ ਵਰਕਰ ਸਨ। ਡਰਿਲਿੰਗ ਵਰਕਰਾਂ ਨੂੰ ਪਤਾ ਸੀ ਕਿ ਇਹ ਕੰਮ ਖਤਰਨਾਕ ਹੈ, ਇਸ ਲਈ ਉਹ ਪੂਰੀ ਤਿਆਰੀ ਦੇ ਨਾਲ ਪਹਿਲਾਂ ਹੀ ਇਸ ਡਰਿਲਿੰਗ ਪਲੇਟਫਾਰਮ ਤੇ ਆਏ ਸਨ। ਸਵੇਰ ਤਕਰੀਬਨ 6 ਵਜੇ ਦਾ ਸਮਾਂ ਸੀ ਤੇ ਸਾਰੇ ਦਿਨਾਂ ਵਾਂਗ ਇਹ ਵੀ ਇੱਕ ਨਾਰਮਲ ਦਿਨ ਸੀ, ਪਰ ਉਦੋਂ ਹੀ ਅਚਾਨਕ ਜਿਹੜੀ ਡਰਿਲ ਥੱਲੇ ਘੁੰਮ ਰਹੀ ਸੀ, ਉਹ ਇੱਕਦਮ ਫਸ ਜਾਂਦੀ ਹੈ, ਰੁਕ ਜਾਂਦੀ ਹੈ। ਲਗਭਗ 14 ਇੰਚ ਮੋਟੀ ਡਰਿਲ 1200 ਫੁੱਟ ਥੱਲੇ ਜਾ ਕੇ ਕਿਸੇ ਚੀਜ਼ ਦੇ ਵਿੱਚ ਫਸ ਗਈ ਸੀ। ਡਰਿਲਿੰਗ ਕਰ ਰਹੇ ਵਰਕਰਾਂ ਦੇ ਲਈ ਇਹ ਕੋਈ ਵੱਡੀ ਗੱਲ ਨਹੀਂ ਸੀ, ਕਿਉਂਕਿ ਅਕਸਰ ਹੀ ਅਜਿਹਾ ਹੁੰਦਾ ਰਹਿੰਦਾ ਹੈ ਜਦੋਂ ਡਰਿਲ ਥੱਲੇ ਜਾ ਕੇ ਕਿਸੇ ਚੀਜ਼ 'ਚ ਫਸ ਜਾਂਦੀ ਹੈ ਤੇ ਆਮ ਤੌਰ ਤੇ ਥੋੜੀ ਮਿਹਨਤ ਤੋਂ ਬਾਅਦ ਡਰਿਲ ਢਿੱਲੀ ਹੋ ਜਾਂਦੀ ਹੈ ਤੇ ਵਾਪਸ ਤੋਂ ਘੁੰਮਣਾ ਸ਼ੁਰੂ ਕਰ ਦਿੰਦੀ ਹੈ। ਪਰ ਇਸ ਵਾਰ ਉਹ ਗੱਲ ਨਹੀਂ ਸੀ, ਇਹ ਡਰਿਲ ਕੁਝ ਅਲੱਗ ਤਰੀਕੇ ਨਾਲ ਫਸੀ ਸੀ। ਵਰਕਰ ਕਈ ਵਾਰ ਕੋਸ਼ਿਸ਼ ਕਰਦੇ ਨੇ, ਪਰ ਇਹ ਡਰਿਲ ਟਸ ਤੋਂ ਮਸ ਨਹੀਂ ਹੁੰਦੀ। ਜਦੋਂ ਫਿਰ ਤੋਂ ਇੱਕ ਵਾਰ ਕੋਸ਼ਿਸ਼ ਕਰਦੇ ਨੇ ਤਾਂ ਡਰਿਲ ਇੰਨੇ ਜ਼ਬਰਦਸਤ ਤਰੀਕੇ ਦੇ ਨਾਲ ਹਿਲਦੀ ਹੈ ਤੇ ਇੱਕ ਬਹੁਤ ਜ਼ਿਆਦਾ ਅਜੀਬ ਆਵਾਜ਼ ਆਉਂਦੀ ਹੈ। ਇਹ ਆਵਾਜ਼ ਨੂੰ ਸੁਣ ਕੇ ਡਰਿਲਿੰਗ ਵਰਕਰ ਨੂੰ ਪਤਾ ਲੱਗ ਜਾਂਦਾ ਹੈ ਕਿ ਬਹੁਤ ਵੱਡੀ ਗੜਬੜ ਹੋ ਚੁੱਕੀ ਹੈ। ਇਹ ਸਾਰੇ ਜਾਣੇ ਫੈਸਲਾ ਕਰਦੇ ਨੇ ਕਿ ਹੁਣੇ ਹੀ ਸਾਨੂੰ ਡਰਿਲਿੰਗ ਪਲੇਟਫਾਰਮ ਨੂੰ ਛੱਡ ਕੇ ਇੱਥੋਂ ਭੱਜਣਾ ਪਵੇਗਾ, ਝੀਲ ਦੇ ਵਿਚਕਾਰੋਂ ਭੱਜਣਾ ਪਵੇਗਾ। ਛੇਤੀ ਦੇ ਨਾਲ ਇਹ ਸਾਰੇ ਵਰਕਰ ਡਰਿਲਿੰਗ ਪਲੇਟਫਾਰਮ ਦੇ ਨਾਲ ਖੜੀ ਕਿਸ਼ਤੀ ਦੇ ਵਿੱਚ ਬੈਠਦੇ ਨੇ ਤੇ ਕਿਨਾਰੇ ਵੱਲ ਨੂੰ ਚੱਲਣਾ ਸ਼ੁਰੂ ਕਰ ਦਿੰਦੇ ਨੇ। ਇਹੀ ਫੈਸਲਾ ਇਹਨਾਂ ਦੀ ਜਾਨ ਬਚਾ ਗਿਆ। ਕੁਝ ਹੀ ਸੈਕਿੰਡ ਦੇ ਵਿੱਚ 3 ਤੋਂ 4 ਮੰਜ਼ਲਾ ਡਰਿਲਿੰਗ ਪਲੇਟਫਾਰਮ ਝੀਲ ਦੇ ਵਿੱਚ ਸਮਾ ਚੁੱਕਿਆ ਸੀ। ਇੱਥੇ ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਇਹ ਝੀਲ ਦੀ ਡੂੰਘਾਈ ਸਿਰਫ ਤੇ ਸਿਰਫ 10 ਫੁੱਟ ਸੀ, ਫਿਰ ਇਹ ਇੰਨਾ ਵੱਡਾ ਸਟਰਕਚਰ ਕਿੱਧਰ ਗਾਇਬ ਹੋ ਗਿਆ? ਉਸ ਟਾਈਮ ਹੀ ਕਿਸ਼ਤੀ ਦੇ ਵਿੱਚ ਬੈਠੇ ਡਰਿਲਿੰਗ ਵਰਕਰਾਂ ਨੇ ਮਹਿਸੂਸ ਕੀਤਾ ਕਿ ਉਹਨਾਂ ਦੀ ਕਿਸ਼ਤੀ ਪਿੱਛੇ ਵੱਲ ਨੂੰ ਹਟ ਰਹੀ ਹੈ, ਮਤਲਬ ਕਿ ਜਿਸ ਜਗ੍ਹਾ ਦੇ ਉੱਪਰ ਇਹਨਾਂ ਦਾ ਡਰਿਲਿੰਗ ਪਲੇਟਫਾਰਮ ਸੀ, ਪਾਣੀ ਉਧਰ ਨੂੰ ਜਾ ਰਿਹਾ ਹੈ, ਇਹਨਾਂ ਦੀ ਕਿਸ਼ਤੀ ਵੀ ਉਧਰ ਨੂੰ ਜਾ ਰਹੀ ਹੈ। ਬੋਟ ਦੇ ਕੈਪਟਨ ਨੇ ਤੁਰੰਤ ਹੀ ਕਿਸ਼ਤੀ ਦੇ ਇੰਜਨ ਨੂੰ ਫੁੱਲ ਸਪੀਡ ਤੇ ਚਲਾ ਦਿੱਤਾ। ਬੜੀ ਮੁਸ਼ਕਲ ਦੇ ਨਾਲ ਇਹ ਸਾਰੇ ਜਣੇ ਸੁਰੱਖਿਅਤ ਝੀਲ ਦੇ ਕਿਨਾਰੇ ਦੇ ਉੱਪਰ ਪਹੁੰਚ ਜਾਂਦੇ ਨੇ, ਪਰ ਡਰਿਲਿੰਗ ਪਲੇਟਫਾਰਮ ਦਾ ਡੁੱਬਣਾ ਤਬਾਹੀ ਦੀ ਸ਼ੁਰੂਆਤ ਸੀ। ਅਸਲੀ ਤਬਾਹੀ ਤਾਂ ਹਜੇ ਬਾਕੀ ਸੀ। ਕੁਝ ਹੀ ਸਮੇਂ ਬਾਅਦ ਜਿਸ ਜਗ੍ਹਾ ਤੇ ਪਲੇਟਫਾਰਮ ਲੱਗਿਆ ਹੋਇਆ ਸੀ, ਉੱਥੋਂ ਝੀਲ ਦਾ ਪਾਣੀ ਬੜੀ ਸਪੀਡ ਦੇ ਨਾਲ ਗੋਲ-ਗੋਲ ਘੁੰਮਣਾ ਸ਼ੁਰੂ ਕਰ ਦਿੰਦਾ ਹੈ। ਇਹ ਗੋਲ-ਗੋਲ ਘੁੰਮਦਾ ਪਾਣੀ ਝੀਲ ਦੇ ਅੰਦਰ ਇੱਕ ਵੱਡਾ ਚੱਕਰਵਾਤ ਬਣਾ ਦਿੰਦਾ ਹੈ। ਇਹ ਪਾਣੀ ਦੇ ਚੱਕਰਵਾਤ ਦੀ ਤਾਕਤ ਇੰਨੀ ਜ਼ਿਆਦਾ ਸੀ ਕਿ ਇਸ ਨੇ ਝੀਲ ਦੇ ਆਲੇ ਦੁਆਲੇ ਖੜੀਆਂ ਚੀਜ਼ਾਂ ਨੂੰ ਵੀ ਆਪਣੇ ਵੱਲ ਖਿੱਚਣਾ ਸ਼ੁਰੂ ਕਰ ਦਿੱਤਾ। ਇਹ ਸਾਰਾ ਕੁਝ ਇੰਨੀ ਤੇਜ਼ੀ ਦੇ ਨਾਲ ਹੋਇਆ ਕਿ ਦੇਖਣ ਵਾਲੇ ਸਾਰੇ ਹੈਰਾਨ ਖੜੇ ਰਹਿ ਗਏ ਕਿ ਆਖਰਕਾਰ ਇਹ ਹੋ ਕੀ ਰਿਹਾ ਹੈ। ਡੈਲਕਮ ਨਹਿਰ, ਜਿਹੜੀ ਕਿ ਝੀਲ ਦੇ ਪਾਣੀ ਨੂੰ ਮੈਕਸੀਕੋ ਦੀ ਖਾੜੀ ਦੇ ਵਿੱਚ ਲੈ ਕੇ ਜਾਂਦੀ ਸੀ, ਹੁਣ ਇਹ ਨਹਿਰ ਉਲਟੀ ਵਹਿਣੀ ਸ਼ੁਰੂ ਹੋ ਗਈ, ਯਾਨੀ ਕਿ ਉਲਟੀ ਚੱਲਣੀ ਸ਼ੁਰੂ ਹੋ ਗਈ। ਮੈਕਸੀਕੋ ਦੀ ਖਾੜੀ ਦਾ ਪਾਣੀ ਹੁਣ ਨਹਿਰ ਦੇ ਜ਼ਰੀਏ ਝੀਲ ਦੇ ਅੰਦਰ ਭਰਨਾ ਸ਼ੁਰੂ ਹੋ ਗਿਆ। ਨਹਿਰ ਤੋਂ ਝੀਲ ਦੇ ਵਿੱਚ ਪਾਣੀ ਆ ਰਿਹਾ ਸੀ ਤੇ ਝੀਲ ਦਾ ਪਾਣੀ ਗੋਲ-ਗੋਲ ਘੁੰਮ ਕੇ ਥੱਲੇ ਨੂੰ ਜਾ ਰਿਹਾ ਸੀ। ਜਿਹੜੀ ਚੀਜ਼ ਉੱਪਰੋਂ ਦਿਖ ਰਹੀ ਸੀ, ਉਹ ਤਾਂ ਸਿਰਫ 5 ਤੋਂ ਲੈ ਕੇ 7% ਸੀ, ਅਸਲੀ ਕਾਂਡ ਤਾਂ ਜ਼ਮੀਨ ਦੇ ਥੱਲੇ ਹੋਇਆ ਸੀ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ ਕਿ ਲੇਕ ਪਿਨਿਓਰ ਦੇ ਬਿਲਕੁਲ ਥੱਲੇ ਇੱਕ ਨਮਕ ਦਾ ਬਹੁਤ ਵੱਡਾ ਗੁੰਬਦ ਸੀ, ਸਾਲਟ ਡੋਮ ਸੀ। ਅਮਰੀਕਾ ਦੇ ਅੰਦਰ ਇਸ ਤਰ੍ਹਾਂ ਦੇ ਸਾਲਟ ਡੋਮ ਬਹੁਤ ਜ਼ਿਆਦਾ ਨੇ ਜ਼ਮੀਨ ਦੇ ਥੱਲੇ, ਉੱਥੇ ਇਹਨਾਂ ਦਾ ਮਿਲਣਾ ਇੱਕ ਆਮ ਗੱਲ ਹੈ। ਇਹ ਸਾਲਟ ਡੋਮ ਦੇ ਵਿੱਚੋਂ ਹੀ ਨਮਕ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਉਹ ਨਮਕ ਨੂੰ ਪ੍ਰੋਸੈਸ ਕਰਕੇ ਅਮਰੀਕਾ ਦੇ ਵਿੱਚ ਜਾਂ ਪੂਰੀ ਦੁਨੀਆ ਦੇ ਵਿੱਚ ਵੇਚਿਆ ਜਾਂਦਾ ਹੈ। ਧਰਤੀ ਦੇ ਥੱਲਿਓਂ ਨਮਕ ਕੱਢਣ ਨੂੰ ਸਾਲਟ ਮਾਈਨਿੰਗ ਕਹਿੰਦੇ ਨੇ। ਲੇਕ ਪਿਨਿਓਰ ਦੇ ਥੱਲੇ ਵੀ ਇੱਕ ਸਾਲਟ ਮਾਈਨ ਬਣੀ ਹੋਈ ਸੀ, ਯਾਨੀ ਕਿ ਇੱਕ ਨਮਕ ਦੀ ਖਾਨ ਬਣੀ ਹੋਈ ਸੀ। 1919 ਦੇ ਵਿੱਚ ਪਹਿਲੀ ਵਾਰ ਨਮਕ ਦੀ ਖਾਨ ਇੱਥੇ ਮਿਲੀ ਸੀ ਤੇ ਲਗਾਤਾਰ ਪਿਛਲੇ 60 ਸਾਲਾਂ ਤੋਂ ਲੇਕ ਪਿਨਿਓਰ ਦੇ ਥੱਲੇ ਬਣੀ ਨਮਕ ਦੀ ਖਾਨ ਦੇ ਵਿੱਚੋਂ ਨਮਕ ਕੱਢਿਆ ਜਾ ਰਿਹਾ ਸੀ। ਨਮਕ ਦੀ ਖਾਨ ਦੇ ਵਿੱਚ ਵੀ ਕੋਲੇ ਦੀ ਖਾਨ ਅਤੇ ਹੀਰੇ ਦੀ ਖਾਨ ਵਾਂਗੂ ਸੇਮ ਖਤਰੇ ਹੁੰਦੇ ਨੇ। ਇਹਨਾਂ ਦੇ ਵਿੱਚ ਵੀ ਜੇਕਰ ਪਾਣੀ ਆ ਗਿਆ ਤਾਂ ਤਬਾਹੀ ਹੋਣੀ ਤੇ ਮੌਤਾਂ ਹੋਣੀਆਂ ਲਾਜ਼ਮੀ ਨੇ। 20 ਨਵੰਬਰ 1980 ਦੀ ਸਵੇਰ, ਯਾਨੀ ਕਿ ਦੁਰਘਟਨਾ ਵਾਲੇ ਦਿਨ, ਲੇਕ ਪਨਿਓਰ ਦੇ ਉੱਪਰ ਡਰਿਲਿੰਗ ਹੋ ਰਹੀ ਸੀ ਤੇ ਥੱਲੇ ਨਮਕ ਦੀ ਖਾਨ ਦੇ ਵਿੱਚ ਵਰਕਰ ਕੰਮ ਕਰ ਰਹੇ ਸਨ ਤੇ ਉਸ ਦਿਨ ਲੇਕ ਪਨਿਓਰ ਦੇ ਥੱਲੇ ਬਣੀ ਨਮਕ ਦੀ ਖਾਨ ਦੇ ਵਿੱਚ 55 ਵਰਕਰ ਕੰਮ ਕਰ ਰਹੇ ਸਨ ਤੇ ਧਰਤੀ ਤੋਂ ਤਕਰੀਬਨ 1500 ਫੁੱਟ ਦੀ ਡੂੰਘਾਈ ਤੇ ਇਹਨਾਂ ਦਾ ਕੰਮ ਚੱਲ ਰਿਹਾ ਸੀ, ਮਾਈਨਿੰਗ ਚੱਲ ਰਹੀ ਸੀ ਨਮਕ ਦੀ। ਕੁਝ ਹੀ ਸਮੇਂ ਬਾਅਦ ਨਮਕ ਦੀ ਖਾਨ ਦੇ ਅੰਦਰ ਕੰਮ ਕਰ ਰਹੇ ਮਜ਼ਦੂਰਾਂ ਨੂੰ ਇੱਕ ਬਹੁਤ ਜ਼ਿਆਦਾ ਤੇਜ਼ ਆਵਾਜ਼ ਸੁਣਾਈ ਦਿੰਦੀ ਹੈ। ਇਹਨਾਂ ਦੇ ਵਿੱਚੋਂ ਜਦੋਂ ਇੱਕ ਵਰਕਰ ਚੈੱਕ ਕਰਨ ਦੇ ਲਈ ਆਇਆ ਕਿ ਇਹ ਆਵਾਜ਼ ਕਿਸ ਦੀ ਸੀ, ਤਾਂ ਉਹ ਧਿਆਨ ਦਿੰਦਾ ਹੈ ਕਿ ਖਾਨ ਦੇ ਅੰਦਰ ਪਾਣੀ ਆਉਣਾ ਸ਼ੁਰੂ ਹੋ ਗਿਆ ਹੈ। ਪਾਣੀ ਨੂੰ ਦੇਖ ਕੇ ਸਾਰੇ ਵਰਕਰ ਹੈਰਾਨ ਹੋ ਜਾਂਦੇ ਨੇ ਕਿ ਖਾਨ ਦੇ ਅੰਦਰ ਇਹ ਪਾਣੀ ਕਿੱਥੋਂ ਆਇਆ। ਪਰ ਇਹ ਸਾਰੇ ਸਾਰੇ ਤਜਰਬੇਕਾਰ ਵਰਕਰ ਸੀ, ਇਹਨਾਂ ਨੇ ਪਹਿਲਾਂ ਕਈ ਤਰ੍ਹਾਂ ਦੀਆਂ ਇਦਾਂ ਦੀ ਸਿਚੁਏਸ਼ਨਾਂ ਦੇਖੀਆਂ ਸੀ, ਇਹਨਾਂ ਨੂੰ ਪਤਾ ਸੀ ਕਿ ਇਹਦੇ ਵਿੱਚ ਕਿੰਨਾ ਜ਼ਿਆਦਾ ਖਤਰਾ ਹੈ। ਇਹ ਤੁਰੰਤ ਹੀ ਅਲਾਰਮ ਵਜਾ ਕੇ ਸਾਰਿਆਂ ਨੂੰ ਇਹ ਨਮਕ ਦੀ ਖਾਨ ਨੂੰ ਖਾਲੀ ਕਰਨ ਦਾ ਸਿਗਨਲ ਦੇ ਦਿੰਦੇ ਨੇ। ਪਰ ਪ੍ਰੋਬਲਮ ਇਹ ਸੀ ਕਿ ਇਹ ਨਮਕ ਦੀ ਖਾਨ ਦੇ ਵਿੱਚ ਇੱਕ ਹੀ ਲਿਫਟ ਸੀ ਤੇ ਉਹ ਵੀ ਬਹੁਤ ਜ਼ਿਆਦਾ ਹੌਲੀ ਚੱਲਦੀ ਸੀ ਤੇ ਇੱਕ ਵਾਰ ਦੇ ਵਿੱਚ ਇਹ ਸਿਰਫ ਤੇ ਸਿਰਫ 8 ਜਣਿਆਂ ਨੂੰ ਹੀ ਲਿਜਾ ਸਕਦੀ ਸੀ। ਇਸ ਦੇ ਬਾਵਜੂਦ ਵੀ ਨਮਕ ਦੀ ਖਾਨ ਦੇ ਵਿੱਚ ਕੰਮ ਕਰਨ ਵਾਲੇ ਵਰਕਰ ਕਿਸੇ ਤਰ੍ਹਾਂ ਦੀ ਘਬਰਾਹਟ ਨਹੀਂ ਦਿਖਾਉਂਦੇ, ਉਹ 8-8 ਦੇ ਗਰੁੱਪ ਦੇ ਵਿੱਚ ਬਾਹਰ ਨਿਕਲਣਾ ਸ਼ੁਰੂ ਕਰ ਦਿੰਦੇ ਨੇ। ਇਹ ਪਾਣੀ ਅਤੇ ਜ਼ਿੰਦਗੀ ਦੀ ਇੱਕ ਜੰਗ ਸੀ ਜਿਹਦੇ ਵਿੱਚ ਇਹ ਵਰਕਰ ਹੌਸਲਾ ਦਿਖਾਉਂਦੇ ਨੇ, ਕੋਈ ਅਫੜਾ ਤਫੜੀ ਨਹੀਂ ਕਰਦੇ, ਕਿਉਂਕਿ ਇਹਨਾਂ ਦੀ ਟ੍ਰੇਨਿੰਗ ਇੰਨੀ ਵਧੀਆ ਹੋਈ ਸੀ, ਇਹਨਾਂ ਨੂੰ ਪਤਾ ਸੀ ਕਿ ਇਸ ਸਿਚੁਏਸ਼ਨ ਦੇ ਵਿੱਚੋਂ ਬਾਹਰ ਕਿਵੇਂ ਨਿਕਲਣਾ ਹੈ। ਨਮਕ ਦੀ ਖਾਨ ਦੇ ਵਿੱਚ ਕੰਮ ਕਰ ਰਹੇ ਵਰਕਰਾਂ ਦੀ ਕਿਸਮਤ ਸਾਥ ਦਿੰਦੀ ਹੈ ਤੇ ਇਹ ਸਹੀ ਸਲਾਮਤ ਸਾਰੇ ਦੇ ਸਾਰੇ ਵਰਕਰ ਸਤ੍ਹਾ ਦੇ ਉੱਪਰ ਆ ਜਾਂਦੇ ਨੇ। ਉਧਰ ਨਮਕ ਦੀ ਖਾਣ ਦੇ ਵਿੱਚੋਂ ਵਰਕਰ ਬਾਹਰ ਨਿਕਲ ਰਹੇ ਸੀ ਤੇ ਇੱਧਰ ਲਗਾਤਾਰ ਪਿਛਲੇ 40 ਮਿੰਟ ਤੋਂ ਜਿਹੜਾ ਮੈਕਸੀਕੋ ਦੀ ਖਾੜੀ ਦਾ ਪਾਣੀ ਸੀ, ਉਹ ਸਾਰੇ ਦਾ ਸਾਰਾ ਝੀਲ ਦੇ ਵਿੱਚ ਪੈ ਰਿਹਾ ਸੀ ਵਾਇਆ ਨਹਿਰ ਦੇ ਥਰੂ। ਹੌਲੀ ਹੌਲੀ ਝੀਲ ਦਾ ਪਾਣੀ ਇੱਕ ਲੈਵਲ ਦੇ ਉੱਪਰ ਆਉਣਾ ਸ਼ੁਰੂ ਹੋ ਗਿਆ। ਜਿਹੜੀ ਝੀਲ ਕਦੇ ਮਿੱਠੇ ਪਾਣੀ ਦੀ ਝੀਲ ਸੀ, ਹੁਣ ਮੈਕਸੀਕੋ ਦੇ ਪਾਣੀ ਦੇ ਨਾਲ ਉਹ ਇੱਕ ਖਾਰੇ ਪਾਣੀ ਦੀ ਝੀਲ ਬਣ ਗਈ ਤੇ ਇਹ ਝੀਲ ਆਪਣੇ ਨਾਲ ਲੈ ਕੇ ਗਈ ਇੱਕ 4 ਮੰਜ਼ਲਾ ਡ੍ਰਿਲਿੰਗ ਪਲੇਟਫਾਰਮ, 3 ਬੋਟ, 2 ਟਰੱਕ ਤੇ ਇੱਕ ਪੂਰੇ ਦਾ ਪੂਰਾ ਬੋਟੈਨੀਕਲ ਗਾਰਡਨ, ਜਿਹੜਾ ਤਕਰੀਬਨ 1 ਕਿੱਲੇ ਦੇ ਵਿੱਚ ਫੈਲਿਆ ਹੋਇਆ ਸੀ। ਸਭ ਤੋਂ ਜ਼ਿਆਦਾ ਵੱਡੀ ਗੱਲ ਇਹ ਸੀ ਕਿ ਇਹ ਹਾਦਸੇ ਦੇ ਵਿੱਚ ਕਿਸੇ ਦੀ ਜਾਨ ਨਹੀਂ ਗਈ, ਪਰ ਝੀਲ ਦੇ ਆਸ-ਪਾਸ ਦਾ ਇਲਾਕਾ ਪੂਰੀ ਤਰ੍ਹਾਂ ਦੇ ਨਾਲ ਹੁਣ ਬਦਲ ਚੁੱਕਾ ਸੀ। ਮਿੱਠੇ ਪਾਣੀ ਦੀ ਝੀਲ ਖਾਰੇ ਪਾਣੀ ਦੀ ਝੀਲ ਬਣ ਚੁੱਕੀ ਸੀ। ਜਿਹੜੀ ਝੀਲ ਦੀ ਗਹਿਰਾਈ ਪਹਿਲਾਂ 10 ਫੁੱਟ ਸੀ, ਹੁਣ ਉਸ ਦੀ ਗਹਿਰਾਈ ਵੱਧ ਕੇ 200 ਫੁੱਟ ਤੋਂ ਵੀ ਜ਼ਿਆਦਾ ਹੋ ਚੁੱਕੀ ਸੀ। ਇਹ ਪੂਰੇ ਦੇ ਪੂਰੇ ਬਦਲਾਅ ਨੇ ਝੀਲ ਦੇ ਈਕੋਸਿਸਟਮ ਨੂੰ ਵੀ ਬਦਲ ਦਿੱਤਾ। ਪੁਰਾਣੇ ਜੀਵ ਜੰਤੂ, ਪੌਦੇ ਜਿਹੜੇ ਮਿੱਠੇ ਪਾਣੀ ਦੇ ਵਿੱਚ ਉੱਗਦੇ ਸੀ, ਉਹ ਸਾਰੇ ਦੇ ਸਾਰੇ ਮਰਨੇ ਸ਼ੁਰੂ ਹੋ ਗਏ ਤੇ ਕੁਝ ਸਮੇਂ ਬਾਅਦ ਇਸ ਝੀਲ ਦੇ ਵਿੱਚ ਖਾਰੇ ਪਾਣੀ ਦੇ ਜੀਵ ਪੈਦਾ ਹੋਏ ਤੇ ਖਾਰੇ ਪਾਣੀ ਦੇ ਪੌਦੇ ਪੈਦਾ ਹੋਏ। ਹੁਣ ਸਵਾਲ ਇਹ ਉੱਠਦਾ ਹੈ ਕਿ ਅਮਰੀਕਾ ਵਰਗੇ ਦੇਸ਼ ਦੇ ਵਿੱਚ ਇਹ ਹਾਲਾਤ ਪੈਦਾ ਕਿਵੇਂ ਹੋਏ, ਇੰਨੀ ਵੱਡੀ ਗਲਤੀ ਕਿਵੇਂ ਹੋ ਗਈ ਕਿ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਕਿ ਜਿਸ ਝੀਲ ਦੇ ਵਿੱਚ ਉਹ ਡਰਿਲਿੰਗ ਕਰ ਰਹੇ ਨੇ, ਉਹਦੇ ਥੱਲੇ ਇੱਕ ਨਮਕ ਦੀ ਖਾਣ ਹੈ ਤੇ ਉਸ ਖਾਣ ਦੇ ਵਿੱਚ ਮਜ਼ਦੂਰ ਕੰਮ ਕਰ ਰਹੇ ਨੇ। 1981 ਦੇ ਵਿੱਚ ਇੱਕ ਰਿਪੋਰਟ ਜਾਰੀ ਕੀਤੀ ਗਈ, ਪਰ ਉਹ ਵੀ ਇੰਨੀ ਸੈਟੀਸਫਾਈਡ ਨਹੀਂ ਸੀ। ਅਸਲ ਦੇ ਵਿੱਚ ਡਰਿਲਿੰਗ ਦੇ ਨਾਲ ਜੁੜੇ ਹੋਏ ਸਾਰੇ ਨਕਸ਼ੇ, ਫਾਈਲ ਉਹ ਡਰਿਲਿੰਗ ਪਲੇਟਫਾਰਮ ਦੇ ਨਾਲ ਹੀ ਝੀਲ ਦੇ ਵਿੱਚ ਡੁੱਬ ਗਏ ਸਨ। ਪਰ ਐਕਸਪਰਟ ਮੰਨਦੇ ਨੇ ਕਿ ਇਹ ਸਾਰੇ ਹਾਦਸੇ ਦੀ ਵਜ੍ਹਾ ਗਲਤ ਕੈਲਕੂਲੇਸ਼ਨ ਸੀ, ਮਤਲਬ ਕਿ ਇੰਜੀਨੀਅਰਸ ਨੇ ਗਲਤ ਜਗ੍ਹਾ ਦੇ ਉੱਪਰ ਡਰਿਲਿੰਗ ਕੀਤੀ। ਇੰਜੀਨੀਅਰ ਨੇ ਜਿਹੜੇ ਪੁਆਇੰਟ ਮਾਰਕ ਕੀਤੇ ਸੀ ਡਰਿਲ ਕਰਨ ਦੇ, ਉਹ ਪੁਆਇੰਟ ਗਲਤ ਸੀ। ਜਿਸ ਜਗ੍ਹਾ ਤੇ ਡਰਿਲਿੰਗ ਕਰਨੀ ਚਾਹੀਦੀ ਸੀ, ਉੱਥੋਂ ਉਹ ਪੁਆਇੰਟ ਬਹੁਤ ਜ਼ਿਆਦਾ ਦੂਰ ਲਗਾਏ ਗਏ, ਪਰ ਜਿਹੜੇ ਅਸਲੀ ਦਸਤਾਵੇਜ਼ ਸੀਗੇ, ਉਹ ਸਾਰੇ ਦੇ ਸਾਰੇ ਪਾਣੀ ਦੇ ਵਿੱਚ ਹੀ ਸਮਾ ਗਏ ਸੀ। ਇਸ ਕਾਰਨ ਕੋਈ ਜ਼ਿਆਦਾ ਕਲੀਅਰ ਰਿਪੋਰਟ ਨਹੀਂ ਆਈ ਕਿ ਇਹ ਸਾਰੇ ਘਟਨਾਕ੍ਰਮ ਦੇ ਵਿੱਚ ਗਲਤੀ ਕਿਹਦੀ ਹੈ, ਕਿਉਂਕਿ ਸਾਰੇ ਨਕਸ਼ੇ, ਸਾਰੀਆਂ ਫਾਈਲ ਪਾਣੀ ਦੇ ਅੰਦਰ ਹੀ ਚਲੀਆਂ ਗਈਆਂ ਸਨ। ਆਖਰਕਾਰ ਇਹ ਸਾਰਾ ਮਾਮਲਾ ਅਮਰੀਕਾ ਦੀ ਅਦਾਲਤ ਦੇ ਵਿੱਚ ਪਹੁੰਚਦਾ ਹੈ ਤੇ ਉੱਥੇ ਟੈਕਸਕੋ ਆਇਲ ਕੰਪਨੀ ਅਦਾਲਤ ਤੋਂ ਬਾਹਰ ਹੀ ਸਾਰਿਆਂ ਦੇ ਨਾਲ ਸਮਝੌਤਾ ਕਰ ਜਾਂਦੀ ਹੈ। ਟੈਕਸਕੋ ਕੰਪਨੀ ਨੇ ਕੋਰਟ ਦੇ ਬਾਹਰ ਹੀ ਜਿਨ੍ਹਾਂ ਦਾ ਨੁਕਸਾਨ ਹੋਇਆ ਸੀ, ਉਹਨਾਂ ਨੂੰ ਮੁਆਵਜ਼ਾ ਦੇਣਾ ਸ਼ੁਰੂ ਕਰ ਦਿੱਤਾ। ਨਮਕ ਦੀ ਖਾਣ ਦੇ ਮਾਲਕ ਨੂੰ ਟੈਕਸਕੋ ਕੰਪਨੀ ਨੇ 32 ਮਿਲੀਅਨ ਡਾਲਰ ਦਿੱਤੇ। ਜਿਹੜਾ ਬੋਟਾਨੀਕਲ ਗਾਰਡਨ ਤਬਾਹ ਹੋਇਆ ਸੀ ਝੀਲ ਦੇ ਕਿਨਾਰੇ, ਇਹ ਤਕਰੀਬਨ 1 ਏਕੜ ਦੇ ਵਿੱਚ ਫੈਲਿਆ ਹੋਇਆ, ਉਸ ਦੇ ਮਾਲਕ ਨੂੰ ਦਿੱਤੇ ਗਏ 12.8 ਮਿਲੀਅਨ। ਤੇ ਇਸ ਹਾਦਸੇ ਤੋਂ ਬਾਅਦ ਨਮਕ ਦੀ ਖਾਣ ਨੂੰ ਪ੍ਰੋਪਰ ਤਰੀਕੇ ਦੇ ਨਾਲ ਬੰਦ ਕਰ ਦਿੱਤਾ ਗਿਆ। ਪਰ ਇਹ ਇੱਕ ਬਹੁਤ ਵੱਡੀ ਨਾਕਾਮੀ ਸੀ ਅਮਰੀਕਾ ਦੀ ਸਰਕਾਰ ਦੀ, ਉੱਥੋਂ ਦੀ ਲੋਕਲ ਪ੍ਰਸ਼ਾਸਨ ਦੀ, ਕਿ ਇੱਕ ਜਗ੍ਹਾ ਦੇ ਥੱਲੇ ਸੁਰੰਗ ਹੈ, ਖਾਣ ਹੈ, ਉੱਥੇ ਵਰਕਰ ਕੰਮ ਕਰ ਰਹੇ ਨੇ ਤੇ ਉਹਦੇ ਉੱਪਰ ਡਰਿਲਿੰਗ ਹੋ ਰਹੀ ਹੈ। ਨਾ ਤਾਂ ਡਰਿਲਿੰਗ ਕਰਨ ਵਾਲਿਆਂ ਨੂੰ ਪਤਾ ਹੈ ਕਿ ਥੱਲੇ ਖਾਣ ਹੈ ਤੇ ਨਾ ਹੀ ਖਾਣ ਦੇ ਵਿੱਚ ਕੰਮ ਕਰਨ ਵਾਲਿਆਂ ਨੂੰ ਪਤਾ ਹੈ ਕਿ ਸਾਡੇ ਉੱਪਰ ਡਰਿਲਿੰਗ ਹੋ ਰਹੀ ਹੈ। ਇਹ ਇੱਕ ਬਹੁਤ ਵੱਡੀ ਨਾਕਾਮੀ ਸੀ ਅਮਰੀਕਾ ਦੀ। ਉਹ ਤਾਂ ਕੁਦਰਤ ਦਾ ਇਹ ਸ਼ੁਕਰ ਰਹਿ ਗਿਆ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਇਹ ਸੀ ਲੇਕ ਪਨਿਓਰ ਦੇ ਨਾਲ ਜੁੜਿਆ ਹੋਇਆ ਇੱਕ ਇੰਟਰਸਟਿੰਗ ਕਿੱਸਾ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ। ਹੁਣ ਅਸੀਂ WhatsApp ਦੇ ਉੱਪਰ ਵੀ ਆ ਗਏ ਹਾਂ। ਤੁਸੀਂ ਸਾਡੇ ਚੈਨਲ ਨੂੰ WhatsApp ਦੇ ਉੱਪਰ ਫੋਲੋ ਕਰ ਸਕਦੇ ਹੋ। ਜਿਹੜੀ ਵੀਡੀਓ ਸਾਡੇ ਚੈਨਲ ਦੇ ਉੱਪਰ ਨਵੀਂ ਅਪਲੋਡ ਹੁੰਦੀ ਹੈ, ਉਸ ਦਾ ਲਿੰਕ ਅਸੀਂ WhatsApp ਵਾਲੇ ਚੈਨਲ ਦੇ ਵਿੱਚ ਪਾ ਦਿੰਦੇ ਹਾਂ, ਤੁਹਾਨੂੰ ਡਾਇਰੈਕਟ ਸਾਡੀ ਵੀਡੀਓ ਮਿਲ ਜਾਇਆ ਕਰੇ। ਜਿਹੜੇ ਤੁਹਾਡੇ ਘਰ ਦੇ ਵਿੱਚ ਵੱਡੇ ਬਜ਼ੁਰਗ ਨੇ, ਸਾਡੀ ਵੀਡੀਓ ਨੂੰ ਲੱਭ ਕੇ ਨਹੀਂ ਦੇਖ ਸਕਦੇ YouTube ਦੇ ਉੱਪਰ, ਤਾਂ ਉਹਨਾਂ ਨੂੰ Jot TV information WhatsApp channel ਹੈ, ਉਸ ਨੂੰ ਜੁਆਇਨ ਕਰਵਾਓ। ਜਿਵੇਂ ਹੀ ਕੋਈ ਨਵੀਂ ਵੀਡੀਓ ਆਇਆ ਕਰੇਗੀ, ਉਸ ਦਾ ਲਿੰਕ ਇਸ ਚੈਨਲ ਦੇ ਵਿੱਚ ਪੈ ਜਾਂਦਾ ਹੈ, ਉੱਥੋਂ ਕਲਿੱਕ ਕਰਕੇ ਤੁਸੀਂ ਵੀਡੀਓ ਨੂੰ ਦੇਖ ਸਕਦੇ ਹੋ। WhatsApp ਵਾਲੇ ਚੈਨਲ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈ ਤੇ ਕਮੈਂਟ ਦੇ ਵਿੱਚ ਹੈ। ਧੰਨਵਾਦ।